ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਾਫੀ ਦਿਨਾਂ ਤੋਂ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਕਿ ਕੁਝ ਕੁ ਕਿਸਾਨ, ਗਦਾਰ ਕਿਸਾਨ, ਜਿਹੜੇ ਕਿ ਆ ਅਡਾਨੀਆਂ ਅੰਬਾਨੀਆਂ ਦੇ ਸ਼ੈਲਰਾਂ ਤੇ ਜਾ ਕੇ ਆਪਣਾ ਜਿਹੜਾ ਸਾਜੋ ਸਮਾਨ ਆ ਉਹ ਵੇਚ ਰਹੇ ਆ। ਤੇ ਇਹ ਪਤਾ ਕੌਣ ਲੋਕ ਆ ਗੁਰੂ ਪਿਆਰਿਓ? ਇਹ ਉਹ ਲੋਕ ਆ, ਜਦੋਂ ਇਹਨਾਂ ਨੇ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਲੈਣੀਆਂ ਹੁੰਦੀਆਂ ਆ, ਉਦੋਂ ਇਹ ਲੋਕ ਸਿੱਖ ਬਣੇ ਹੁੰਦੇ ਆ, ਤੇ ਜਦੋਂ ਇਹਨਾਂ ਲੋਕਾਂ ਨੇ ਕਹਿ ਲਈਏ ਵੀ ਸਰਕਾਰ ਤੋਂ ਮੁਨਾਫਾ ਭਾਲਣਾ ਹੁੰਦਾ ਆ, ਲੈਣਾ ਹੁੰਦਾ ਆ, ਉਦੋਂ ਇਹ ਲੋਕ ਕਿਸਾਨ ਬਣੇ ਹੁੰਦੇ ਆ, ਤੇ ਜਦੋਂ ਵਿਆਹ ਸ਼ਾਦੀਆਂ ਤੇ ਬੜ੍ਹਕਾਂ ਮਾਰਨੀਆਂ ਹੁੰਦੀਆਂ, ਉਦੋਂ ਇਹ ਜੱਟ ਬਣੇ ਹੁੰਦੇ ਆ। ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਮੋਰਚਾ ਦਿੱਲੀ ਲੱਗਾ ਸੀ, ਸਾਲ ਸਵਾ ਸਾਲ ਚੱਲਿਆ, ਉਹਦੇ ਵਿੱਚ ਕਿੰਨੇ ਕਿਸਾਨਾਂ ਮਜ਼ਦੂਰਾਂ ਦੀਆਂ ਜਾਨਾਂ ਗਈਆਂ। ਪਰ ਵੇਖੋ ਕਿੱਡੀ ਹੈਰਾਨਗੀ ਦੀ ਗੱਲ ਆ, ਇਹ ਕੁਝ ਕੁ ਲੋਕ ਜਿਹੜੇ ਅੱਜ ਅੰਬਾਨੀਆਂ ਅਡਾਨੀਆਂ ਅੱਗੇ ਕੋਡੇ ਹੋ ਗਏ ਆ, ਇਹ ਏਡੇ ਬੇਸ਼ਰਮ ਲੋਕ ਆ ਗੁਰੂ ਪਿਆਰਿਓ ਕਿ ਇਹਨਾਂ ਨੂੰ ਉਹਨਾਂ ਗਰੀਬ ਕਿਸਾਨਾਂ ਦਾ ਜਾਂ ਮਜ਼ਦੂਰਾਂ ਦੀਆਂ ਦਿੱਤੀਆਂ ਜਾਨਾਂ ਦਾ ਕੋਈ ਮੁੱਲ ਨਹੀਂ ਪਤਾ। ਇਹ ਅਸਲ 'ਚ ਇਹ ਲੋਕ ਆ ਮੁਨਾਫਾ ਪ੍ਰਸਤ, ਮਤਲਬੀ ਲੋਕ। ਇਹ ਆਪਣੇ ਮਤਲਬ ਲਈ ਜਿੱਥੇ ਮਰਜ਼ੀ ਜਾ ਕੇ ਕੋਡੇ ਹੋ ਜਾਂਦੇ ਆ। ਇਹਨਾਂ ਨੂੰ 1 ਰੁਪਏ ਦਾ ਮੁਨਾਫਾ ਵੀ ਕਿਤੇ ਨਜ਼ਰ ਆਇਆ ਨਾ, ਤੇ ਇਹ ਝੱਟ ਹੀ ਝੁਕ ਜਾਂਦੇ ਆ ਵੀ ਸਾਨੂੰ 1 ਰੁਪਈਆ ਬਚ ਰਿਹਾ। ਹੁਣ ਇੱਥੇ ਹੈਰਾਨਗੀ ਦੀ ਗੱਲ ਪਤਾ ਕਿਹੜੀ ਆ? ਜਦੋਂ ਗੁਰੂ ਪਿਆਰੇ ਤੁਹਾਨੂੰ ਸਾਰਿਆਂ ਨੂੰ ਪਤਾ, ਪਿੱਛੇ ਜਿਹੇ ਸਾਡੇ ਪੰਜਾਬ 'ਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਸੀ, ਤੇ ਬਹੁਤ ਸਾਰੇ ਲੋਕਾਂ ਨੇ ਇੱਕ ਬੜੇ ਵੱਡੇ ਪੱਧਰ ਤੇ ਉਹਨਾਂ ਦਾ ਵਿਰੋਧ ਕੀਤਾ। ਉਹਨਾਂ ਦਾ ਵਿਰੋਧ ਤੇ ਕੀਤਾ ਕੀਤਾ, ਤੇ ਜਿਹੜੇ ਲੋਕ ਬੱਸਾਂ ਭਰ ਕੇ, ਟਰਾਲੀਆਂ ਭਰ ਕੇ ਮੋਦੀ ਦੀ ਰੈਲੀ 'ਚ ਜਾ ਰਹੇ ਸੀ, ਹਾਲਾਂਕਿ ਮੈਂ ਮੋਦੀ ਦੇ ਹੱਕ 'ਚ ਨਹੀਂ ਗਾ, ਮੋਦੀ ਨੂੰ ਤੁਸੀਂ ਵੋਟ ਪਾਉਣੀ ਨਹੀਂ ਪਾਉਣੀ ਉਹ ਤੁਹਾਡੀ ਮਰਜ਼ੀ ਆ, ਪਰ ਉਦੋਂ ਜਦੋਂ ਲੋਕ ਜਿਹੜੇ ਗਰੀਬ ਮਜ਼ਦੂਰ ਲੋਕ ਜਿਹੜੇ ਗੁਰੂ ਪਿਆਰਿਓ ਮੋਦੀ ਦੀ ਰੈਲੀ ਤੇ ਜਾ ਰਹੇ ਸੀ, ਤੇ ਮੋਦੀ ਇਸ ਕਰਕੇ ਵਾਪਸ ਮੁੜ ਗਿਆ ਕਿ ਉੱਥੇ ਕੋਈ ਬੰਦਾ ਕਬੰਦਾ ਨਹੀਂ, ਤੇ ਇੱਕ ਉਹਨਾਂ ਨੇ ਇਹ ਬਹਾਨਾ ਲਾਤਾ ਵੀ ਸਾਡੀ ਜਿਹੜੀ ਸੁਰੱਖਿਆ ਜਿਹੜੀ ਵੀ ਨਹੀਂ ਹੋ ਸਕੀ। ਤੇ ਉਦੋਂ ਕੁਝ ਲੋਕਾਂ ਨੇ ਉਹ ਟਰਾਲੀਆਂ, ਉਹ ਬੱਸਾਂ ਘੇਰ ਘੇਰ ਕੇ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਈਆਂ ਸੀ ਵੀ ਭਾਈ ਤੁਹਾਡੇ ਕਰਕੇ ਤੇ ਸੰਘਰਸ਼ ਚੱਲਿਆ ਦਿੱਲੀ ਇੰਨਾ ਵੱਡਾ, ਇੰਨੇ ਲੋਕ ਸ਼ਹੀਦ ਹੋ ਗਏ ਤੇ ਤੁਸੀਂ ਅੱਜ ਫਿਰ ਮੋਦੀ ਦੀ ਰੈਲੀਆਂ 'ਚ ਜਾ ਰਹੇ ਹੋ। ਤੇ ਅੱਜ ਉਹ ਜਿਹੜੇ ਲੋਕ ਗਰੀਬਾਂ ਦੀਆਂ ਬੱਸਾਂ ਘੇਰਦੇ ਪਏ ਸੀ, ਮਜ਼ਦੂਰਾਂ ਦੀਆਂ ਬੱਸਾਂ ਘੇਰਦੇ ਪਏ ਸੀ, ਅੱਜ ਉਹ ਲੋਕ ਲੱਤਾਂ ਬਾਹਾਂ ਟੁੱਟ ਗਈਆਂ, ਉਹਨਾਂ ਨੂੰ ਪਤਾ ਨਹੀਂ ਲੱਤਾਂ 'ਚ ਪਾਕ ਪੈ ਗਈ, ਉਹਨਾਂ ਨੂੰ ਮੌਤ ਹੀ ਪੈ ਗਈ। ਮੇਰੇ ਖਿਆਲ ਨਾਲ ਮਰ ਮੁੱਕ ਹੀ ਗਏ ਸਾਰੇ ਉਹ ਲੋਕ ਜਿਹੜੇ ਮਜ਼ਦੂਰਾਂ ਨੂੰ ਸਮਝਾਉਣ ਤੇ ਆ ਜਾਂਦੇ ਆ। ਪਰ ਅੱਜ ਆਹ ਜਿਹੜੇ ਕੁਝ ਕੁ ਲੋਕ ਜਿਹੜੇ ਨਕਲੀ ਗੱਦਾਰ ਕਿਸਾਨ ਆ, ਜਿਹੜੇ ਅੰਬਾਨੀਆਂ ਅੱਗੇ ਜਾ ਕੇ ਕੋਡੇ ਹੋ ਗਏ ਆ, ਕੀ ਇਹਨਾਂ ਨੇ ਉਹ ਲੋਕਾਂ ਦੀ ਸ਼ਹੀਦੀ ਦਾ ਮੁੱਲ ਪਾਇਆ ਜਿਹੜੇ ਕਿਸਾਨੀ ਮੋਰਚੇ ਵਿੱਚ ਸੰਘਰਸ਼ 'ਚ ਸ਼ਹੀਦ ਹੋ ਗਏ ਸੀ ਲੋਕ? ਕੀ ਇਹਨਾਂ ਨੇ ਉਹਨਾਂ ਦੀ ਸ਼ਹੀਦੀ ਨੂੰ ਪੈਰਾਂ ਹੇਠਾਂ ਨਹੀਂ ਰੋਲ ਕੇ ਗਏ? ਸ਼ਰਮ ਆਉਣੀ ਚਾਹੀਦੀ ਆ ਐਸੇ ਗੱਦਾਰ ਲੋਕਾਂ ਨੂੰ, ਬੇਸ਼ਰਮ ਲੋਕਾਂ ਨੂੰ। ਅਸਲ 'ਚ ਗੁਰੂ ਪਿਆਰਿਓ, ਇਹਨਾਂ ਦਾ ਗੱਲ ਪਤਾ ਕੀ ਆ? ਹੁਣ ਵੇਖੋ, ਇਹਨਾਂ ਨੇ ਕੋਈ ਕਿਸਾਨਾਂ ਨੇ ਕੋਈ ਅੰਨਦਾਤੇ ਦੀ ਆਪਾਂ ਗੱਲ ਕਰਦੇ ਆ, ਅੰਨਦਾਤੇ ਆ, ਚਲੋ ਹੋਣਗੇ ਅੰਨਦਾਤੇ ਭਾਈ, ਠੀਕ ਆ। ਤੁਸੀਂ ਇੱਕ ਅੰਨਦਾਤੇ ਵੀ ਤਾਂ ਹੀ ਆ ਵੀ ਜੇਕਰ ਤੁਸੀਂ ਇੱਕ ਚੰਗਾ ਭੋਜਨ ਆਪਣੇ ਜਿਹਨੂੰ ਤੁਸੀਂ ਵੇਚਦੇ ਜੇ ਉਹਨੂੰ ਚੰਗਾ ਭੋਜਨ ਮੁਹੱਈਆ ਕਰਵਾਓ। ਹਜ਼ਾਰਾਂ ਪ੍ਰਕਾਰਾਂ ਦੀਆਂ ਸਪਰੇਵਾਂ ਕਰਕੇ ਭੋਜਨ ਨੂੰ ਜ਼ਹਿਰੀਲਾ ਬਣਾ ਕੇ ਤੇ ਅੱਗੇ ਪਰੋਸਣਾ ਉਹ ਆਪਣੇ ਮੁਨਾਫੇ ਲਈ, ਤੇ ਇਹ ਕੋਈ ਅੰਨਦਾਤੇ ਵਾਲੀ ਗੱਲ ਥੋੜ੍ਹੀ ਆ। ਇਹ ਤਾਂ ਸ਼ੈਤਾਨਾਂ ਤੋਂ ਵੀ ਗਾਂਹ ਵੱਧ ਚੁੱਕੇ ਲੋਕ ਆ ਗੁਰੂ ਪਿਆਰਿਓ। ਇਹ ਕੋਈ ਅੰਨਦਾਤੇ ਨਹੀਂ ਗੇ। ਕੁਝ ਕੁ ਲੋਕ ਹੈਗੇ ਅੰਨਦਾਤੇ ਜਿਹੜੇ ਬਿਨਾਂ ਸਪਰੇਵਾਂ ਤੋਂ, ਬਿਨਾਂ ਕਿਸੇ ਕਹਿ ਲਈਏ ਵੀ ਹਾਨੀਕਾਰਕ ਸਪਰੇਵਾਂ ਤੋਂ ਅਨਾਜ ਬੀਜਦੇ ਤੇ ਲੋਕਾਂ ਵਿੱਚ ਭੇਜਦੇ ਵੀ ਆ, ਪਰ ਉਹਨਾਂ ਦੀ ਗਿਣਤੀ ਨਾ ਦੇ ਬਰਾਬਰ ਆ ਗੁਰੂ ਪਿਆਰਿਓ। ਪਰ ਹੁਣ ਗੱਲ ਇੱਥੇ ਇਹ ਆ ਵੀ ਇਹਨਾਂ ਨੇ ਦੇਸ਼ ਲਈ ਕੀ ਕੀਤਾ? ਇਹਨਾਂ ਨੇ ਦੇਸ਼ ਲਈ ਕਿਹੜੀ ਏਡੀ ਵੱਡੀ ਕੁਰਬਾਨੀ ਕੀਤੀ? ਹਾਲਾਂਕਿ ਇਹ ਜਿੰਨੇ ਲੋਕ ਆ ਗੁਰੂ ਪਿਆਰਿਓ, ਇਹ ਜਿੰਨੇ ਲੋਕ ਆ ਜਿਹੜੇ ਆਪਣੇ ਆਪ ਨੂੰ ਕਿਸਾਨ ਸਮਝਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਇਹਨਾਂ ਵਿੱਚੋਂ ਕੁਝ ਕੁ ਲੋਕ ਜਿਹੜੇ ਹੈਗੇ ਆ, ਜ਼ਿਆਦਾਤਰ ਇਹਨਾਂ ਦੀ ਗਿਣਤੀ ਆ ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ, ਜਿਹੜੇ ਸੰਵਿਧਾਨ ਦੇ ਉਲਟ ਭੁਗਤਦੇ ਹਮੇਸ਼ਾ ਗੁਰੂ ਪਿਆਰਿਓ। ਤੇ ਇਹ ਲੋਕ ਏਡੇ ਬੇਸ਼ਰਮ ਆ, ਸੰਵਿਧਾਨ ਦੇ ਉਲਟ ਭੁਗਤਣ ਤੋਂ ਬਾਅਦ ਇਹ ਆਪਣਾ ਕਿਸਾਨੀ ਕਾਰਡ ਬਣਵਾਉਂਦੇ ਆ ਤੇ ਜਾ ਕੇ ਟੋਲ ਪਲਾਜ਼ੇ ਤੇ ਵਿਖਾਉਂਦੇ, ਅਸੀਂ ਕਿਸਾਨ ਆ, ਸਾਡਾ ਟੋਲ ਮਾਫ ਕਰੋ। ਵੀ ਏਡੇ ਬੇਸ਼ਰਮ ਲੋਕ ਆ, ਵੇਖੋ, ਇੱਕ ਪਾਸੇ ਆਪਣੇ ਕਾਨੂੰਨ ਦਾ ਵਿਰੋਧ ਕਰੀ ਜਾਂਦੇ ਆ, ਦੂਜੇ ਪਾਸੇ ਉਹ ਕਾਨੂੰਨ ਤੋਂ ਫਾਇਦੇ ਲਈ ਜਾਂਦੇ ਆ। ਫਿਰ ਇਹਨਾਂ ਲੋਕਾਂ ਦਾ ਭਾਵੇਂ ਬੰਦਾ ਬੁੱਢਾ, ਕੋਈ ਬਜ਼ੁਰਗ, ਉਹ ਹਾਰਟ ਅਟੈਕ ਨਾਲ ਮਰ ਗਿਆ ਹੋਵੇ, ਇਹ ਜਾਣ ਕੇ ਉਹਨੂੰ ਚੁੱਕ ਕੇ ਤੇ ਉਹ ਆਪਣੇ ਘਰ ਦੇ ਦਰਖਤ ਲਟਕਾ ਦਿੰਦੇ ਆ ਤੇ ਕਹਿੰਦੇ ਜੀ ਇਹ ਤੇ ਕਰਜ਼ੇ ਕਰਕੇ ਮਰ ਗਿਆ। ਹਾਲਾਂਕਿ ਪਿੰਡਾਂ ਥਾਵਾਂ ਵਿੱਚ ਇਹ ਘਟਨਾਵਾਂ ਗੁਰੂ ਪਿਆਰਿਓ ਆਮ ਆ, ਸ਼ਹਿਰਾਂ ਵਿੱਚ ਨਹੀਂ ਹੈਗੀਆਂ। ਉਹ ਸ਼ਹਿਰਾਂ ਵਿੱਚ ਇਹਨਾਂ ਦਾ ਪਰਦਾ ਫਾਸ਼ ਹੋ ਜਾਂਦਾ, ਇਹਨਾਂ ਨੂੰ ਪਤਾ ਆ। ਪਰ ਇੱਥੇ ਗੱਲ ਇਹ ਆ ਕਿ ਇਹ ਗੱਦਾਰ ਕਿਸਾਨਾਂ ਨੂੰ ਰੋਕਣ ਵਾਲੇ ਜਾਂ ਇਹਨਾਂ ਦੇ ਖਿਲਾਫ ਅੱਜ ਬੋਲਣ ਵਾਲੇ, ਜਿਹੜੇ ਮਜ਼ਦੂਰਾਂ ਨੂੰ ਜਿਹੜੇ ਧੱਕੇ ਨਾਲ ਰੋਕਦੇ ਪਏ ਮੋਦੀ ਦੀ ਰੈਲੀ ਤੇ ਜਾਣ ਨਾਲੋਂ, ਉਹ ਬੰਦੇ ਕਿੱਥੇ ਮਰ ਗਏ? ਉਹ ਬੰਦਿਆਂ ਨੂੰ ਨਰਕ 'ਚ ਵੀ ਥਾਂ ਨਹੀਂ ਮੇਰੇ ਖਿਆਲ ਲੱਭਣ ਦੀ ਅੱਜ ਦੇ ਜ਼ਮਾਨੇ 'ਚ, ਵੀ ਹੁਣ ਇਹਨਾਂ ਨੂੰ ਵੀ ਭਾਈ ਰੋਕੋ। ਫਿਰ ਗਰੀਬ ਬੰਦੇ ਦੀ ਤੁਹਾਨੂੰ ਕਣਕ ਚੁੱਭਦੀ ਆ ਕਿ ਗਰੀਬ ਤੇ ਫ੍ਰੀ ਦਾ ਰਾਸ਼ਨ ਖਾਂਦੇ ਆ ਜੀ, ਜਾਂ ਤੁਸੀਂ ਜਿਹੜਾ ਸਰਕਾਰ ਕੋਲ ਆਪਣਾ ਮੂੰਹ ਪਾੜ ਕੇ ਬੇਸ਼ਰਮਾਂ ਵਾਂਗੂ ਉਹਨਾਂ ਨੂੰ ਕਾਰਡ ਵਿਖਾ ਦਿੰਦੇ ਜੇ ਵੀ ਸਾਡਾ 300-400 ਮਾਫ ਕਰ ਦਿਓ, ਤੇ ਉਹ ਤੁਸੀਂ ਨਹੀਂ ਕਿਸਾਨ ਤੇ ਪਰ ਰਹੇ। ਤੁਹਾਡੇ ਕਰਜ਼ੇ ਮਾਫ, ਤੁਹਾਨੂੰ ਲੱਖਾਂ ਲਿਮਟਾਂ ਮਾਫ, ਤੁਹਾਨੂੰ 1995 ਤੋਂ ਪਹਿਲਾਂ ਦੇ ਤੁਹਾਡੇ ਬੱਤੀ ਦੇ ਬਿੱਲ ਮਾਫ ਆ। ਹਜ਼ਾਰਾਂ ਰੁਪਈਏ ਤੁਸੀਂ ਸਰਕਾਰ ਦੇ ਖਾ ਕੇ ਡਕਾਰ ਗਏ ਜੇ। ਚੰਗੇ ਭਲੇ ਜ਼ਮੀਨ ਜਾਇਦਾਦ ਵਾਲੇ ਲੋਕ ਵੀ ਕਹਿੰਦੇ ਸੀ ਕਿਸਾਨ, ਅਸੀਂ ਸਰਕਾਰ ਦਾ ਕਰਜ਼ਾ ਨਹੀਂ ਦੇਣਾ ਭਾਈ।
ਹਾਲਾਂਕਿ ਉਹ ਦੇਣ ਦੇ ਸਮਰੱਥ ਆ, ਆਪਣੇ ਬੇਟੀਆਂ ਬੱਚਿਆਂ ਦੇ ਵਿਆਹਾਂ ਤੇ ਲੱਖਾਂ ਕਰੋੜਾਂ ਰੁਪਈਆ ਖਰਚ ਕੇ ਤੇ ਬਾਅਦ ਚੋਂ ਕਹਿੰਦੇ ਅਸੀਂ ਤੇ ਗਰੀਬ ਬਣੇ, ਅਸੀਂ ਤੇ ਕਰਜ਼ਾ ਲੈ ਕੇ ਮਾਰੇ ਗਏ, ਲੁੱਟੇ ਗਏ। ਭਾਈ ਤੁਹਾਨੂੰ ਕਿਹਨੇ ਕਿਹਾ ਤੇ ਕਰਜ਼ੇ ਚੁੱਕ ਕੇ ਵਿਆਹ ਕਰੋ? ਤੁਹਾਨੂੰ ਕਿਹਨੇ ਕਿਹਾ ਫੁਕਰੀਆਂ ਮਾਰੋ? ਸਾਦੇ ਵਿਆਹ ਕਰੋ, ਸਾਦੇ ਭੋਗ ਕਰੋ, ਜਿੱਦਾਂ ਗਰੀਬ ਕਰਦਾ ਆ। ਹਾਲਾਂਕਿ ਗਰੀਬ ਨੂੰ ਗੁਰੂ ਪਿਆਰਿਓ ਸਰਕਾਰ ਵੱਲੋਂ ਇੰਨੀਆਂ ਸਹੂਲਤਾਂ ਨਹੀਂ ਆ। ਦੱਸਿਆ ਮੈਨੂੰ ਵੀ ਜੇਕਰ ਕੋਈ ਗਰੀਬ ਘਰ ਦਾ ਵੀਰ, ਕੋਈ ਆਪਣਾ ਵਪਾਰੀ ਜਾਂ ਕੋਈ, ਇਹ ਨਹੀਂ ਵੀ ਟੈਕਸ ਕੋਈ ਨਹੀਂ ਦਿੰਦਾ, ਇਹ ਕਿਸਾਨਾਂ ਨਾਲੋਂ ਵੱਧ ਟੈਕਸ ਦਿੰਦੇ ਬਾਕੀ ਅਦਾਰਿਆਂ ਵਾਲੇ ਵਪਾਰੀ ਲੋਕ। ਕੀ ਉਹਨਾਂ ਨੂੰ ਸਰਕਾਰ ਟੈਕਸ, ਆਪਣੇ ਟੂਲ ਟੈਕਸ ਮਾਫ ਕਰਦੀ ਆ? ਉਹਨਾਂ ਦੇ ਵੀ ਕਾਰਡ ਬਣਾਏ ਜਾਣ, ਉਹਨਾਂ ਨੂੰ ਵੀ ਮਾਫ ਕੀਤਾ ਜਾਵੇ ਟੂਲ ਟੈਕਸ। ਜਿੱਥੇ ਪਹਿਲੇ ਟੂਲ ਟੈਕਸ 200, 100 ਰੁਪਏ ਦਾ ਸੀ, ਉੱਥੇ ਉਹ ਟੂਲ ਟੈਕਸ 400-500 ਰੁਪਏ ਦਾ ਹੋ ਗਿਆ। ਇਹਨਾਂ ਨੂੰ ਤੇ ਮਾਫ ਆ, ਇਹਨਾਂ ਦਾ ਕੀ ਆ? ਇਹ ਤੇ ਬੇਸ਼ਰਮ ਲੋਕ ਆ, ਇਹ ਤੇ ਸੰਵਿਧਾਨ ਦੇ ਵਿਰੋਧੀ ਆ। ਉਤੋਂ ਸੰਵਿਧਾਨ ਦੇ ਹੀ ਕਾਨੂੰਨ ਦੇ ਆਧਾਰ ਤੇ ਇਹ ਮੁਨਾਫਾ ਪ੍ਰਸਤ ਲੋਕ ਵੀ ਆ, ਮੁਨਾਫਾ ਵੀ ਖਾਈ ਜਾ ਰਹੇ ਆ। ਸੋ ਗੁਰੂ ਪਿਆਰਿਓ, ਇਹੋ ਜਿਹੇ ਲੋਕਾਂ ਦੇ ਖਿਲਾਫ ਜ਼ਿਆਦਾ ਤੋਂ ਜ਼ਿਆਦਾ ਬੋਲਿਆ ਕਰੋ। ਇਹੋ ਜਿਹੇ ਕਿਹੜੇ ਲੋਕ ਆ, ਇਹ ਲੋਕ ਜਿਹੜੇ ਹੈਗੇ ਆ, ਸਾਨੂੰ ਇੱਕ ਨਹੀਂ ਹੋਣ ਦੇ ਰਹੇ। ਇਹ ਲੋਕ ਆ ਜਿਹੜੇ ਹਰ ਕਿਤੇ ਆ, ਹਰ ਇੱਕ ਜਾਤ 'ਚ ਆ, ਹਰ ਇੱਕ ਧਰਮ 'ਚ ਆ, ਹਰ ਇੱਕ ਪਿੰਡ 'ਚ ਆ, ਹਰ ਇੱਕ ਸਟੇਟ 'ਚ ਆ। ਗੁਰੂ ਪਿਆਰਿਓ, ਇਸ ਕਰਕੇ ਆਪਾਂ ਇਹਨਾਂ ਲੋਕਾਂ ਦਾ ਵੱਧ ਤੋਂ ਵੱਧ ਵਿਰੋਧ ਕਰੀਏ, ਇਹਨਾਂ ਨੂੰ ਪਤਾ ਲੱਗੇ ਕਿ ਮਜ਼ਦੂਰ ਹੁਣ ਜਾਗ ਚੁੱਕਾ ਆ, ਮਜ਼ਦੂਰ ਇਹਨਾਂ ਦੀ ਗੁਲਾਮੀ ਨਹੀਂ ਕਰੇਗਾ। ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਜੇਕਰ ਵੀਡੀਓ ਚੰਗੀ ਲੱਗੇ ਤੇ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੀ ਇਹ ਵੀਡੀਓ ਉਹਨਾਂ ਗੱਦਾਰ ਕੁਝ ਕੁ ਕਿਸਾਨਾਂ ਤੱਕ ਪਹੁੰਚ ਜਾਵੇ, ਜਿਹੜੀ ਉਹਨਾਂ ਨੂੰ ਸ਼ਰਮ ਆਵੇ ਤੇ ਨੱਕ ਡੋਬ ਕੇ ਇਹ ਲੋਕ ਮਰ ਜਾਣ ਸ਼ਰਮ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।